ਜਿਹੜਾ ਟੀਚਾ ਸਾਡਾ ਉਹ ਬੁੱਢੇ ਨਾਲੇ ਦਾ, ਬੜੀ ਦੇਰ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ। ਬੁੱਢੇ ਨਾਲੇ ਨੂੰ ਵੀ ਠੀਕ ਕਰਾਂਗੇ। ਬਾਬਾ ਜੀ ਦੀ ਡਿਊਟੀ ਲਾਈ ਹੋਈ ਹੈ, ਬਜਟ ਦੀ ਕੋਈ ਕਮੀ ਨਹੀਂ। ਸਾਡਾ ਤਾਂ 20 ਰੁਪਈਆਂ ਦਾ ਲੰਗਰ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਨੇ ਛਕਾਇਆ ਸੀ, ਸਾਡੇ ਤੋਂ 20 ਰੁਪਏ ਹੀ ਨਹੀਂ ਖਤਮ ਹੋ ਰਿਹਾ, ਉਹਦਾ ਵਿਆਜ ਹੀ ਚੱਲੀ ਜਾਂਦਾ ਹੈ। ਭਾਵੇਂ ਤੁਰਕੀ ਦੇ ਵਿੱਚ ਭੁਚਾਲ ਆ ਜੇ, ਭਾਵੇਂ ਕਿਤੇ ਦੁਨੀਆ 'ਚ ਜੰਗ ਲੱਗ ਜੇ, ਭਾਵੇਂ ਕਿਤੇ ਕੋਈ ਕੁਦਰਤੀ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਗੁਰੂ ਕਾ ਲੰਗਰ ਚੱਲ ਪੈਂਦਾ ਪਹਿਲਾਂ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਹੋਇਆ। ਸੋ ਅੱਜ ਵੀ ਅਸੀਂ ਨਤਮਸਤਕ ਹਾਂ। ਔਰ ਕੱਲ੍ਹ ਹੀ ਤੁਸੀਂ ਸੁਣਿਆ ਹੋਣਾ, ਅਸੀਂ ਇੱਕ ਕਾਨੂੰਨ ਲੈ ਕੇ ਆਏ ਹਾਂ ਕਿ ਗੁਰੂ ਸਾਹਿਬ ਦੀ ਬੇਅਦਬੀ, ਜਿਹੜੀ ਕਿ ਘਟਨਾਵਾਂ ਬਹੁਤ ਵੱਧ ਗਈਆਂ ਸੀ, ਉਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦਾ ਕਾਨੂੰਨ ਲੈ ਕੇ ਆਏ ਹਾਂ ਅਸੀਂ। ਤਾਂ ਕਿ ਜਦੋਂ ਇੱਕ ਨੂੰ ਸਜ਼ਾ ਮਿਲ ਗਈ, ਦੋ ਨੂੰ ਮਿਲ ਗਈ, ਤਾਂ ਕੋਈ ਹਿੰਮਤ ਨਾ ਕਰੇ ਦੁਬਾਰਾ। ਜੇ ਸਾਡਾ ਬਾਪੂ ਸਾਡੇ ਘਰ ਹੀ ਸੁਰੱਖਿਅਤ ਨਹੀਂ ਹੈਗਾ, ਫਿਰ ਹੋਰ ਕਿੱਥੋਂ ਉਮੀਦ ਕਰਾਂਗੇ ਆਪਾਂ? ਕੋਈ ਬਹਾਨਾ ਨਹੀਂ ਚੱਲੂਗਾ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਜਾਂ ਮੈਂਟਲੀ ਤੌਰ ਤੇ ਠੀਕ ਨਹੀਂ, ਆਹ ਇਹੋ ਜਿਹਾ ਬਹਾਨਾ ਜਿਹਾ ਕਰਕੇ ਉਹਨੂੰ ਬਰੀ ਕਰ ਦਿੰਦੇ ਆ, 2-3 ਸਾਲ ਦੀ ਸਜ਼ਾ ਹੈ, ਉਹ ਬਾਹਰ ਆ ਜਾਂਦਾ। ਸੋ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਇੱਕ ਬਹੁਤ ਵੱਡਾ ਖਜ਼ਾਨਾ ਹੈ। ਜੇ ਇੱਕ ਅੰਗ ਦੀ ਵੀ ਵਿਆਖਿਆ ਕਰਨ ਲੱਗ ਜਾਈਏ, ਕਈ ਮਹੀਨੇ ਲੱਗ ਜਾਣਗੇ, ਇੱਕ ਅੰਗ ਦੀ ਵੀ ਵਿਆਖਿਆ ਕਰਨੀ ਹੋਵੇ। ਇੰਨਾ ਕੁਝ ਸਾਨੂੰ ਖਜ਼ਾਨਾ ਸਾਡੇ ਗੁਰੂ ਸਾਹਿਬ ਦੇ ਗਏ। ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਹੈ, ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣ ਆਉਂਦੇ ਹਾਂ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਅਤ ਰੱਖੀਂ, ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀਂ ਦਾਤਿਆ। ਪਰ ਜਿਹੜੇ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ, ਬਖਸ਼ੇ ਨਹੀਂ ਜਾਣਗੇ।